ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਆਨ ਰਸਾ ਜੇਤੇ ਤੈ ਚਾਖੇ, ਨਿਮਖ ਨ ਤ੍ਰਿਸ਼ਨਾ ਤੇਰੀ ਲਾਥੇ। ਹਰਿ ਰਸ ਕਾ ਤੂੰ ਚਾਖ ਹੈ ਸਾਧੁ, ਚਾਖਤ ਹੋਏ ਰਹੇ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਇਹ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਹੇ ਜਿਹਵੇ ਤੂੰ RAM ਗੁਣ ਗਾਓ, ਨਿਮਖ ਨਿਮਖ ਹਰਿ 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 ਧਿਆਉ। ਆਨ ਨ ਸੁਨੀਐ ਕਤਹੂੰ ਜਾਈਐ, ਸਾਧ ਸੰਗਤ ਵਡ ਭਾਗੀ ਪਾਈਐ। ਆਠ ਪਹਰ ਜਿਹਵੇ ਆਰਾਧੇ, ਪਾਰ ਬ੍ਰਹਮ ਠਾਕੁਰ ਆਗਾਧੇ। ਈਹਾ ਊਹਾ ਸਦਾ ਸੁਹੇਲੀ, ਹਰਿ ਗੁਣ ਗਾਵਤ ਰਸਨ ਅਮੋਲੀ। ਬਨਸਪਤਿ ਮੌਲੀ ਫਲ ਫੁੱਲ ਪੇਡੇ, ਇਹ ਰਸ ਰਾਤੀ ਬਹਰੇ ਨ ਛੋਡੇ। ਆਨਨ ਰਸ ਕਸ ਲਵੈ ਨ ਲਾਈ, ਕਹੋ ਨਾਨਕ ਗੁਰ ਭਏ ਹੈ ਸਹਾਈ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਮਾਨੋ ਮੰਦਰ ਤਨੁ ਸਾਜੀ ਬਾਰ, ਇਸ ਹੀ ਮਧੇ ਬਸਤੁ ਅਪਾਰ। ਇਸ ਹੀ ਭੀਤਰ ਸੁਨੀਅਤ ਸਾਹੋ, ਕਵਨੋ ਬਾਪਾਰੀ ਜਾ ਕਾ ਊਹਾ ਵਿਸਾਹੋ। ਨਾਮ ਰਤਨ ਕੋ ਕੋ ਬਿਵਹਾਰੀ, ਅੰਮ੍ਰਿਤ ਭੋਜਨ ਕਰੇ ਆਹਾਰੀ। ਰਹਾਉ। ਮਾਨੋ ਤਾਨੋ ਅਰਪੀ ਸੇਵ ਕਰੀਜੈ, ਕਵਨ ਸੋ ਜੁਗਤਿ ਜੇ ਤੂੰ ਕਰ ਭੀਜੈ। ਪਾਏ ਲੱਗੋ ਤਜ ਮੇਰਾ ਤੇਰਾ, ਕਵਨ ਸੋ ਜਨ ਜੋ ਸੌਦਾ ਜੋਰੈ। ਮਹਲੋ ਸਾਹ ਕਾ ਕਿਨ ਬੇਧੇ ਪਾਵੈ, ਕਵਨ ਸੋ ਬੇਧੇ ਜੇ ਤੋ ਭੀਤਰੇ ਬੁਲਾਵੈ। ਤੂੰ ਵੱਡ ਸਾਹੁ ਜਾ ਕੇ ਕੋਟੇ ਵਣਜਾਰੇ, ਕਵਨ ਸੋ ਦਾਤਾ ਲੇ ਸੰਚਾਰੇ। ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚੁ ਦਿਖਲਾਇਆ। ਕਰ ਕਿਰਪਾ ਜਬ ਮਿਲੇ ਸਾਹੇ, ਕਹ ਨਾਨਕ ਗੁਰ ਕੈ ਵੇਸਾਹੇ। ਗਉੜੀ ਮਹੱਲਾ ਪੰਜਵਾ ਗੁਆਰੇਰੀ। ਰੈਣ ਦਿਨ ਸੁ ਰਹੈ ਇਕ ਰੰਗਾ, ਪ੍ਰਭ ਕਉ ਜਾਣੈ ਸਦ ਹੀ ਸੰਗਾ। ਠਾਕੁਰ ਨਾਮ ਕੀਓ ਓਨੇ ਵਰਤਨੇ, ਤ੍ਰਿਪਤ ਅਘਾਵਨ ਹਰਿ ਕੈ ਦਰਸਨੇ। ਹਰਿ ਸੰਗ ਰਾਤੇ ਮਨ ਤਨ ਹਰੇ, ਗੁਰ ਪੂਰੇ ਕੀ ਸਰਨੀ ਪਰੇ। ਰਹਾਉ। ਚਰਨ ਕਮਲ ਆਤਮ ਆਧਾਰ, ਏਕੁ ਨਿਹਾਰ ਹੈ ਆਗਿਆਕਾਰ। ਏਕੋ ਬਨਜੁ ਏਕੋ ਬਿਵਹਾਰੀ, ਅਵਰ ਨ ਜਾਨ ਹੈ ਬਿਨੁ ਨਿਰੰਕਾਰੀ। ਹਰਖ ਸੋਗ ਦੁਹੂ ਤੇ ਮੁਕਤੇ, ਸਦਾ ਅਲਿਪਤ ਜੋਗ ਅਰ ਜੁਗਤੇ। ਦੀਸ ਹੈ ਸਭ ਮਹਿ ਸਭ ਤੇ ਰਹਤੇ, ਪਾਰ ਬ੍ਰਹਮ ਕਾ ਓਏ ਧਿਆਨ ਧਰਤੇ। ਸੰਤਨ ਕੀ ਮਹਿਮਾ ਕਵਨ ਵਖਾਨਾ, ਅਗਾਧ ਬੋਧੇ ਕਿਛੁ ਮੇਤੇ ਨਹੀਂ ਜਾਣਾ। ਪਾਰ ਬ੍ਰਹਮ ਮੋਹਿ ਕਿਰਪਾ ਕੀਜੈ, ਧੂਰੇ ਸੰਤਨ ਕੀ ਨਾਨਕ ਦੀਜੈ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਤੂੰ ਮੇਰਾ ਸਖਾ, ਤੂੰ ਹੀ ਮੇਰਾ ਮੀਤ, ਤੂੰ ਮੇਰਾ ਪ੍ਰੀਤਮ, ਤੁਮ ਸੰਗੇ ਹੀਤ। ਤੂੰ ਮੇਰੀ ਪਾਤੇ, ਤੂੰ ਹੈ ਮੇਰਾ ਗਹਣਾ, ਤੁਝ ਬਿਨੁ ਨਿਮਖ ਨ ਜਾਈ ਰਹਿਣਾ। ਤੂੰ ਮੇਰੇ ਲਾਲਨ, ਤੂੰ ਮੇਰੇ ਪ੍ਰਾਨ, ਤੂੰ ਮੇਰੇ ਸਾਹਿਬ, ਤੂੰ ਮੇਰੇ ਖਾਨ। ਰਹਾਉ। ਜੋ ਤੁਮ ਰਾਖ ਹੋ ਤਿਵ ਹੀ ਰਹਿਣਾ, ਜੋ ਤੁਮ ਕਹੋ ਸੋਈ ਮੋਹਿ ਕਰਨਾ। ਜਹ ਪੇਖਾਉ ਤਹਾ ਤੁਮ ਬਸਨਾ, ਨਿਰਭਉ ਨਾਮ ਜਪਉ ਤੇਰਾ ਰਸਨਾ। ਤੂੰ ਮੇਰੀ ਨਵ ਨਿਧ, ਤੂੰ ਭੰਡਾਰ, ਰੰਗ ਰਸਾ, ਤੂੰ ਮਨ ਹੈ ਆਧਾਰ। ਤੂੰ ਮੇਰੀ ਸੋਭਾ, ਤੁਮ ਸੰਗੇ ਰਚੀਆ, ਤੂੰ ਮੇਰੀ ਓਟ, ਤੂੰ ਹੈ ਮੇਰਾ ਤਕੀਆ। ਮਨ ਤਨ ਅੰਤਰ ਤੁਹੀ ਧਿਆਇਆ, ਮਰਮ ਤੁਮਾਰਾ ਗੁਰ ਤੇ ਪਾਇਆ। ਸਤਿਗੁਰ ਤੇ ਦ੍ਰਿੜਿਆ ਏਕੋ ਏਕੈ, ਨਾਨਕ ਦਾਸ ਹਰਿ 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 ਟੇਕੈ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਵਿਆਪਤ ਹਰਖ ਸੋਗ ਵਿਸਥਾਰ, ਵਿਆਪਤ ਸੁਰਗ ਨਰਕ ਅਵਤਾਰ। ਵਿਆਪਤ ਧਨ ਨਿਰਧਨ ਪੇਖੇ ਸੋਭਾ, ਮੂਲ ਵਿਆਧੀ ਵਿਆਪਸੇ ਲੋਭਾ। ਮਾਇਆ ਵਿਆਪਤ ਬਹੁ ਪਰਕਾਰੀ, ਸੰਤ ਜੀਵ ਹੈ ਪ੍ਰਭ ਓਟ ਤੁਮਾਰੀ। ਰਹਾਉ। ਵਿਆਪਤ ਅਹੰ ਬੁੱਧਿ ਕਾ ਮਾਤਾ, ਵਿਆਪਤ ਪੁੱਤਰ ਕਲਤਰ ਸੰਗ ਰਾਤਾ। ਵਿਆਪਤ ਹਸਤੇ ਘੋੜੇ ਅਰ ਬਸਤਾ, ਵਿਆਪਤ ਰੂਪ ਜੋਬਨ ਮਦ ਮਸਤਾ। ਵਿਆਪਤ ਭੂਮਿ ਰੰਕ ਅਰੁ ਰੰਗਾ। ਵਿਆਪਤ ਗੀਤ ਨਾਦ ਸੁਣੇ ਸੰਗਾ। ਵਿਆਪਤ ਸੇਜ ਮਹਲ ਸੀਗਾਰ। ਪੰਚ ਦੂਤ ਵਿਆਪਤ ਅੰਧਿਆਰ। ਵਿਆਪਤ ਕਰਮ ਕਰੈ ਹਉ ਫਾਸਾ। ਵਿਆਪਤ ਗ੍ਰਸਤ ਵਿਆਪਤ ਉਦਾਸਾ। ਆਚਾਰ ਵਿਵਹਾਰ ਵਿਆਪਤ ਇਹ ਜਾਤੇ। ਸਭ ਕਿਛੁ ਵਿਆਪਤ ਬਿਨੁ ਹਰਿ ਰੰਗ ਰਾਤ। ਸੰਤਨ ਕੇ ਬੰਧਨ ਕਾਟੇ ਹਰਿ ਰਾਏ। ਤਾ ਕਉ ਕਹਾ ਵਿਆਪੈ ਮਾਇ। ਕਹੁ ਨਾਨਕ ਜਿਨੇ ਧੂਰੇ ਸੰਤ ਪਾਈ, ਤਾ ਕੈ ਨਿਕਟੇ ਨ ਆਵੈ ਮਾਈ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਨੈਣ ਹੋ ਨੀਂਦ ਪਰ ਦ੍ਰਿਸ਼ਟ ਵਿਕਾਰ। ਸ਼ਰਵਣ ਸੋਏ ਸੁਣੇ ਨਿੰਦ ਵਿਚਾਰ। ਰਸਨਾ ਸੋਈ ਲੋਭੇ ਮੀਠੈ ਸਾਦੇ। ਮਨੁ ਸੋਇਆ ਮਾਇਆ ਬਿਸਮਾਦੇ। ਏਸੋ ਗ੍ਰਹਿ ਮਹਿ ਕੋਈ ਜਾਗਤ ਰਹੈ। ਸਭ ਤੁ ਵਸਤੁ ਉਹ ਆਪਣੀ ਲਹੈ। ਰਹਾਉ। ਸਗਲ ਸਹੇਲੀ ਆਪਣੇ ਰਸ ਮਾਤੀ। ਗ੍ਰਹਿ ਆਪਣੇ ਕੀ ਖਬਰ ਨ ਜਾਤੀ। ਮੁਸਨਹਾਰ ਪੰਚ ਬਟਵਾਰੇ। ਸੂਨੇ ਨਗਰ ਪਰੇ ਠਗਹਾਰੇ। ਉਨ ਤੇ ਰਾਖੈ ਬਾਪੁ ਨ ਮਾਈ। ਉਨ ਤੇ ਰਾਖੈ ਮੀਤ ਨ ਭਾਈ। ਦਰਬੇ ਸਿਆਣਪ ਨਾ ਓਏ ਰਹਤੇ। ਸਾਧ ਸੰਗੇ ਓਏ ਦੁਸ਼ਟ ਵਸ ਹੋਤੇ। ਕਰ ਕਿਰਪਾ ਮੋਹਿ ਸਾਰਿੰਗ ਪਾਣੇ। ਸੰਤਨ ਤੂਰੇ ਸਰਬ ਨਿਧਾਨ।
ਸਭ ਤੁ ਪੂੰਜੀ ਸਤਿਗੁਰ ਸੰਗੇ, ਨਾਨਕ ਜਾਗੈ ਪਾਰ ਬ੍ਰਹਮ ਕੈ ਰੰਗੇ। ਸੋ ਜਾਗੈ ਜਿਸ ਪ੍ਰਭੂ ਕਿਰਪਾਲ, ਇਹ ਪੂੰਜੀ ਸਭ ਤੋ ਧਨ ਮਾਲ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।